100-100 ਰੁਪਏ ਸੂਟ ਲੈ ਜਾਓ। 20 ਜੁਲਾਈ ਤੱਕ ਵੱਡੀ ਸੇਲ ਲੱਗ ਗਈ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਲੈ ਜਾਓ 100 ਰੁਪਏ ਦੇ ਸੂਟ।
ਉਹ ਚੱਕੋ ਜੀ 200 ਰੁਪਏ ਦਾ ਸੂਟ, ਉਹ ਕਾਟਨ ਦਾ ਸੂਟ 200 ਰੁਪਏ ਦਾ ਲੱਗ ਗਿਆ ਮੇਲਾ 2-200 ਰੁਪਏ।
ਦੇਖੋ ਜੀ, ਜਿਹੜਾ ਬਾਜ਼ਾਰ 'ਚ ਲੈਂਦੇ 7-700 ਦਾ, ਇੱਥੋਂ ਲੈ ਜਾਓ 350 ਰੁਪਏ ਦਾ ਸੂਟ। ਉਹ 700 ਦੇ ਦੋ ਕਰਤੇ, 700 ਦੇ ਦੋ। ਆਹ ਦੇਖੋ, ਜਿਹੜਾ ਬਾਜ਼ਾਰ 'ਚ ਲੈਂਦੇ ਹੋ 1000 ਰੁਪਏ ਦਾ ਇੱਕ, ਇੱਥੋਂ ਲੈ ਜਾਓ 500 ਰੁਪਏ ਦਾ, 5-500 ਰੁਪਏ 'ਚ ਕਰਤੇ। ਉਹ ਇੱਕ ਨਾਲ ਇੱਕ ਫ੍ਰੀ ਸੂਟ ਕਰਤਾ।
ਚਾਹੇ ਤੁਸੀਂ ਬਰਬਰੀ ਦੇ ਸੂਟ ਲੈਣੇ ਆ, ਟੌਪ ਕਲਾਸ ਦੇ ਬਰਬਰੀ ਦਾ ਸੂਟ, ਬਰਬਰੀ ਦਾ ਦੁਪੱਟਾ, ਬਾਜ਼ਾਰਾਂ 'ਚ 5-5000, ਇੱਥੋਂ ਲੈ ਜਾਓ 1750 ਦਾ।
ਅਨਾਰਕਲੀਆਂ ਲੈ ਜਾਓ, ਅਨਾਰਕਲੀਆਂ ਲੈ ਜਾਓ, ਫ੍ਰੀ ਦੇ ਭਾਅ ਅਨਾਰਕਲੀਆਂ ਲੈ ਜਾਓ। ਉਹ ਲੋਕੀ 10-10 ਹਜ਼ਾਰ ਰੁਪਇਆ ਮੰਗ ਰਹੇ, 10-10 ਹਜ਼ਾਰ, ਸਾਡੇ ਕੋਲ ਲੈ ਜਾਓ 5000 ਰੁਪਏ ਚ। ਉਹ ਜੇ ਤੁਸੀਂ ਬੱਸ 'ਚ ਵੀ ਆਉਣਾ, ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਜਾਓ, ਸਟੋਰ ਤੱਕ ਆਉਣ ਜਾਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ।
ਜਿਹੜੇ 4-4000 ਦੇ ਬੁਟੀਕ ਸੂਟ ਹੈ, 22-2200 ਰੁਪਏ ਦੇ ਵਿੱਚ ਦੇ ਦੇਣੇ ਆ, 22-2200 ਰੁਪਏ। ਉਹ ਚੱਕੋ ਕ੍ਰਸ਼ ਸੂਟ ਵੀ ਆ ਗਿਆ, ਆ ਗਿਆ ਖੀਮ ਖਾਬ ਦੇ ਕੱਪੜੇ ਤੇ। ਬਾਜ਼ਾਰਾਂ 'ਚ 3-3 4-4 ਮੂੰਹੋਂ ਮੰਗਿਆ ਰੇਟ, ਚੱਕੋ 850।
ਛਾ ਗਿਆ ਮੋਰ, ਛਾ ਗਿਆ ਮੋਰ। ਬਾਜ਼ਾਰ 'ਚ 2000 ਰੁਪਏ ਵਾਲਾ ਸੂਟ ਚੱਕੋ 650 ਰੁਪਏ ਦਾ। ਆਹ ਦੇਖੋ ਜੀ, ਹਜ਼ਾਰ ਹਜ਼ਾਰ ਰੁਪਏ 'ਚ, ਹਜ਼ਾਰ ਹਜ਼ਾਰ ਰੁਪਏ 'ਚ ਫਰੋਕ ਸੂਟ ਤੁਹਾਨੂੰ ਦੇਤੇ ਆ। ਉਹ ਨਹੀਂ ਰਿਹਾ ਮਹਿੰਗਾ, ਨਹੀਂ ਰਿਹਾ ਮਹਿੰਗਾ ਲਹਿੰਗਾ, ਹੁਣ ਨਹੀਂ ਰਿਹਾ ਮਹਿੰਗਾ। ਇਹਦੇ ਵਿੱਚ ਵੀ ਕਰ ਦੇਣੇ ਵੱਡੇ ਵੱਡੇ ਫਾਇਦੇ। ਜਿਹੜਾ ਤੁਸੀਂ 50-50 ਹਜ਼ਾਰ ਰੁਪਏ ਲਹਿੰਗਾ ਬਾਜ਼ਾਰ 'ਚ ਲੈਣਾ, ਅਸੀਂ ਤੁਹਾਨੂੰ 15-15 ਹਜ਼ਾਰ ਦੇ ਦੇਣਾ। ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੀਰ ਦਾ ਕੱਪੜਾ, ਉਹ ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ ਲੱਖ ਰੁਪਏ ਦਾ ਲੈਣਾ, ਸਾਡੇ ਕੋਲੋਂ 50-60 ਹਜ਼ਾਰ 'ਚ ਦੇਵਾਂਗੇ ਤੁਹਾਨੂੰ ਸਿਰਫ 50-60 ਹਜ਼ਾਰ 'ਚ। ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, 100-100 ਰੁਪਏ ਸੂਟ ਲੈ ਜਾਓ, 100-100 ਰੁਪਏ ਸੂਟ ਲੈ ਜਾਓ। 20 ਜੁਲਾਈ ਤੱਕ ਵੱਡੀ ਸੇਲ ਲੱਗ ਗਈ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਲੈ ਜਾਓ 100 ਰੁਪਏ ਸੂਟ, 100 ਰੁਪਏ ਸੂਟ ਲੈ ਜਾਓ। ਬਾਘਾ ਪੁਰਾਣਾ Uncle Om ਸਟੋਰ ਤੇ ਆ ਜਾਓ, 100 ਰੁਪਏ ਦਾ ਸੂਟ ਭਾਈ।
ਉਹ ਚੱਕੋ ਜੀ 200 ਰੁਪਏ ਦਾ ਸੂਟ, ਉਹ ਕਾਟਨ ਦਾ ਸੂਟ 200 ਰੁਪਏ ਦਾ ਲੱਗ ਗਿਆ ਮੇਲਾ 2-200 ਰੁਪਏ। ਆ ਜਾਓ, ਚਾਹੇ ਰੀਸੇਲਰ ਹੋ, ਚਾਹੇ ਬੁਟੀਕ ਹੈ, ਚਾਹੇ ਛੋਟੀ ਮੋਟੀ ਦੁਕਾਨ ਹੈ ਜਾਂ ਨਵਾਂ ਕੰਮ ਸ਼ੁਰੂ ਕਰਨਾ, ਲੈ ਜਾਓ 200 ਰੁਪਏ।
ਦੇਖੋ ਜੀ, ਜਿਹੜਾ ਬਾਜ਼ਾਰ 'ਚ ਲੈਂਦੇ 7-700 ਦਾ, ਇੱਥੋਂ ਲੈ ਜਾਓ 350 ਰੁਪਏ ਦਾ ਸੂਟ। ਉਹ 700 ਦੇ ਦੋ ਕਰਤੇ, 700 ਦੇ ਦੋ। ਆਹ ਦੇਖੋ, ਜਿਹੜਾ ਬਾਜ਼ਾਰ 'ਚ ਲੈਂਦੇ ਹੋ 1000 ਰੁਪਏ ਦਾ ਇੱਕ, ਇੱਥੋਂ ਲੈ ਜਾਓ 500 ਰੁਪਏ ਦਾ, 5-500 ਰੁਪਏ 'ਚ ਕਰਤੇ। ਉਹ ਇੱਕ ਨਾਲ ਇੱਕ ਫ੍ਰੀ ਸੂਟ ਕਰਤਾ। ਬੁਟੀਕਾਂ ਵਾਲੇ, ਫੋਟੋਆਂ ਵਾਲੇ, ਮਾਡਰਨ ਵਾਲੇ ਪੀਸ 650 ਰੁਪਏ 'ਚ ਕਰਤਾ। ਉਹ ਰੇਟ ਲਿਖ ਲਿਖ ਕੇ ਲਾਤਾ।
ਆਹ ਚੱਕੋ ਬੁਟੀਕ ਸੂਟਾਂ 'ਚ ਪਾਤੇ ਪਟਾਕੇ, ਪਹੁੰਚੇ ਵਰਕ ਕਰਤੇ ਕਰਤੇ 750 ਰੁਪਏ ਦਾ ਸੂਟ। ਮੈਂ ਕਹਿੰਦਾ ਕਿਆ ਬਾਤਾਂ ਡਿਜ਼ਾਈਨ ਆ, ਡਿਜੀਟਲ ਪ੍ਰਿੰਟ ਆ, ਬਾਜ਼ਾਰਾਂ 'ਚ 1500 ਦਾ ਇੱਕ, ਇੱਥੋਂ ਲੈ ਜਾਓ 700 ਦੇ ਦੋ। ਲਓ ਜੀ ਕਢਾਈਆਂ ਛੜਾਈਆਂ ਤੇ ਵੀ ਵੱਡੇ ਮੇਲੇ ਲਾਤੇ, ਬਾਜ਼ਾਰਾਂ 'ਚ 1600-1600 ਦਾ ਸੂਟ ਲੈ ਜਾਓ 850 ਰੁਪਏ ਦਾ।
ਦੇਖੋ ਜੀ, ਰੱਖੜੀ ਤੇ ਲਾਤਾ ਬਹੁਤ ਵੱਡਾ ਮੇਲਾ, ਭੈਣਾਂ ਨੂੰ ਕਰ ਦਿਓ ਖੁਸ਼, ਲੈ ਜਾਓ ਸੂਟ ਸਸਤੇ ਰੇਟਾਂ ਤੇ। ਉਹ ਜੇ ਤੁਸੀਂ ਬੱਸ 'ਚ ਵੀ ਆਉਣਾ, ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਜਾਓ, ਸਟੋਰ ਤੱਕ ਆਉਣ ਜਾਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ। ਰਿਕਸ਼ੇ 'ਚ ਬੈਠ ਕੇ ਆਓ, ਰਿਕਸ਼ੇ ਵਾਲੇ ਭਰਾ ਨੂੰ 1 ਰੁਪਈਆ ਦਿਓ, ਬਿਲਕੁਲ ਫ੍ਰੀ ਲਾਤੀ ਆਫਰ। ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਬੁਲਬੁਲ ਦੇ ਬੱਚਿਆਂ ਵਰਗੇ ਸੂਟ, ਦੁਪੱਟੇ ਵੀ ਕਰਤੇ ਨਾਲ ਟੌਪ ਟੌਪ ਦੇ, ਰੇਟ ਕਰਤੇ ਆ ਮਿੱਟੀ ਦੇ ਭਾਅ। ਚੱਕੋ 1-1000 ਚ, 1-1000 ਚ। ਉਹ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਚਾਹੇ ਕੁੜੀਆਂ ਚਿੜੀਆਂ ਵਾਲੇ ਸੂਟ ਲੈਣੇ ਆ, ਚਾਹੇ ਮਿਡਲ ਏਜ ਦੇ ਸੂਟ ਲੈਣੇ ਆ, ਚਾਹੇ ਬਜ਼ੁਰਗਾਂ ਦੇ ਲੈਣੇ ਆ, ਸਾਰਿਆਂ ਦੇ ਵੱਡੇ ਫਾਇਦੇ।
ਦੇਖੋ ਜੀ, ਚਾਹੇ ਤੁਸੀਂ ਬਰਬਰੀ ਦੇ ਸੂਟ ਲੈਣੇ ਆ, ਟੌਪ ਕਲਾਸ ਦੇ ਬਰਬਰੀ ਦਾ ਸੂਟ, ਬਰਬਰੀ ਦਾ ਦੁਪੱਟਾ, ਬਾਜ਼ਾਰਾਂ 'ਚ 5-5000, ਇੱਥੋਂ ਲੈ ਜਾਓ 1750 ਦਾ। ਮੈਂ ਕਹਿੰਦਾ ਟੌਪ ਦੇ ਡਿਜ਼ਾਈਨ ਕਿਸੇ ਨੇ ਨਹੀਂ ਦੇਣੇ ਤੁਹਾਨੂੰ, ਰੰਗ ਕਿਸੇ ਨੇ ਨਹੀਂ ਦੇਣੇ। ਚੱਕੋ ਪਿਓਰ ਰਾਮ ਟੈਕਸ ਦੀ ਕਾਟਨ, ਬਾਜ਼ਾਰਾਂ 'ਚ 5-5000, ਇੱਥੋਂ 25-2500 ਰੁਪਏ ਦੇ। ਆ ਬਰਬਰੀ ਦੇ ਸੂਟਾਂ ਦੇ ਚੱਕੋ, ਹੈਂਡ ਵਰਕ ਆ ਗਿਆ। ਬਾਜ਼ਾਰਾਂ 'ਚ ਬਰਬਰੀ ਦੇ ਸੂਟਾਂ ਦਾ ਕਰੇਜ ਹੋਇਆ ਪਰ Uncle Om ਬਾਘੇ ਪੁਰਾਣੇ ਧੜੇ ਲੱਗੇ ਹੋਏ ਆ। ਜਿੰਨਾ ਮਰਜ਼ੀ ਬਰਬਰੀ ਦਾ ਸੂਟ ਲੈ ਲਓ। ਦੇਖੋ, ਡਿਜ਼ਾਈਨਾਂ 'ਚ ਕੋਈ ਕਮੀ ਨਹੀਂ, ਵੈਰਾਈਟੀ 'ਚ ਕੋਈ ਕਮੀ ਨਹੀਂ। ਕੋਈ 3000, 3500, 4000, 5000, ਲਗਜ਼ਰੀ ਫੈਬਰਿਕ।
ਦੇਖੋ ਜੀ, ਅਨਾਰਕਲੀਆਂ ਲੈ ਜਾਓ, ਅਨਾਰਕਲੀਆਂ ਲੈ ਜਾਓ, ਅਨਾਰਕਲੀਆਂ ਲੈ ਜਾਓ, ਫ੍ਰੀ ਦੇ ਭਾਅ ਅਨਾਰਕਲੀਆਂ ਲੈ ਜਾਓ। ਉਹ ਲੋਕੀ 10-10 ਹਜ਼ਾਰ ਰੁਪਈਆ ਮੰਗ ਰਹੇ, 10-10 ਹਜ਼ਾਰ, ਸਾਡੇ ਕੋਲ ਲੈ ਜਾਓ 5000 ਰੁਪਏ ਚ। 5000 ਰੁਪਏ ਦੀ ਅਨਾਰਕਲੀ ਆ। ਫਰੰਟ ਦੇਖੋ, ਆਹ ਦੇਖ ਲਓ ਬੈਕ, ਦੁਪੱਟਾ ਨਾਲ ਟੌਪ ਦਾ। ਜੇ ਤੁਸੀਂ ਕਹਿੰਦੇ ਹੋ ਹੋਰ ਲਗਜ਼ਰੀ ਲੈਣੀ ਆ, ਹੋਰ ਭਾਰੀ ਲੈਣੀ ਆ, ਆਹ ਦੇਖੋ ਜੀ, 12,000 ਰੁਪਏ ਚ ਦਵਾਂਗੇ, 12,000 ਚ ਪੀਸ ਦਵਾਂਗੇ, ਜਿਹੜਾ ਬਾਜ਼ਾਰ 'ਚ 25-25 ਹਜ਼ਾਰ ਰੁਪਇਆ ਮੰਗਦੇ ਆ। ਦੇਖੋ ਫਰੰਟ ਦੇਖੋ, ਬੈਕ ਦੇਖੋ, ਪੂਰੀਆਂ ਲੱਦੀਆਂ ਪਈਆਂ ਅਨਾਰਕਲੀਆਂ, ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੀੜ ਦਾ ਕੱਪੜਾ। ਉਹ ਜਿਹੜਾ ਤੁਸੀਂ ਬਾਜ਼ਾਰ ਜਾ ਕੇ ਲੱਖ ਰੁਪਏ ਦਾ ਲੈਣਾ, ਸਾਡੇ ਕੋਲੋਂ 50-60 ਹਜ਼ਾਰ ਚ ਦਵਾਂਗੇ ਤੁਹਾਨੂੰ, ਸਿਰਫ 50-60 ਹਜ਼ਾਰ ਚ।
ਆ ਗਿਆ ਮੋਰ, ਆ ਗਿਆ ਮੋਰ। ਬਾਜ਼ਾਰਾਂ 'ਚ 1-1000 ਰੁਪਏ ਦਾ ਆ ਗਿਆ 650 ਰੁਪਏ ਦਾ ਮੋਰ। ਕਢਾਈਆਂ ਕੱਢੀਆਂ, ਨੈਚੁਰਲ ਕਰੇਪ, ਦਾਜਵਰੀ ਦੇ ਸੂਟਾਂ ਦੇ ਵੱਡੇ ਫਾਇਦੇ, 1000 ਵਾਲਾ 650 'ਚ।
ਲਓ ਜੀ, ਆ ਗਿਆ ਮੋਰ, ਆ ਗਿਆ ਮੋਰ, ਆ ਗਿਆ ਮੋਰ, ਛਾ ਗਿਆ ਮੋਰ, ਛਾ ਗਿਆ ਮੋਰ, ਛਾ ਗਿਆ ਮੋਰ। ਬਾਜ਼ਾਰ 'ਚ 2000 ਰੁਪਏ ਵਾਲਾ ਸੂਟ ਚੱਕੋ 650 ਰੁਪਏ ਦਾ।
ਤੋ ਚੱਕੋ, ਕ੍ਰਸ਼ ਸੂਟ ਵੀ ਆ ਗਿਆ, ਆ ਗਿਆ ਖੀਮ ਖਾਬ ਦੇ ਕੱਪੜੇ ਤੇ। ਬਾਜ਼ਾਰਾਂ 'ਚ 3 3 4 4 ਮੂੰਹੋਂ ਮੰਗਿਆ ਰੇਟ, ਚੱਕੋ 850 ਰੁਪਏ ਦਾ ਲੈ ਜਾਓ। ਸ਼ਿਮਰ ਦਾ ਸੂਟ ਬਾਜ਼ਾਰਾਂ 'ਚ 3 3000 ਦਾ, ਚੱਕੋ 1000 ਰੁਪਏ ਦਾ। ਮੈਂ ਕਹਿੰਦਾ ਡਬਲ ਫਾਇਦੇ ਹੋਣੇ ਆ। ਜਿਹੜੇ ਬਾਜ਼ਾਰਾਂ 'ਚ 3 3000 ਦਾ ਸੂਟ 1750 50 'ਚ ਦੇ ਦੇਣੇ ਆ, ਜਿਹੜੇ 4 4000 ਦੇ ਬੁਟੀਕ ਸੂਟ 22 2200 ਰੁਪਏ ਦੇ ਵਿੱਚ ਦੇ ਦੇਣੇ ਆ, 22 2200 ਰੁਪਏ 'ਚ।
ਆਹ ਦੇਖੋ ਜੀ ਵੈਡਿੰਗ ਸੂਟ, ਉਹ ਵੈਡਿੰਗ ਸੂਟ, ਮੈਂ ਕਿਹਾ ਬਹਿ ਜਾ ਬਹਿ ਜਾ। ਉਹ ਧੀ ਧਿਆਣੀ ਦੇ ਵਿਆਹ ਦੇ ਵਿੱਚ ਕਹਿੰਦੇ ਐਦਾਂ ਦੇ ਭਾਰੇ ਭਾਰੇ ਸੂਟ ਦੇਣੇ ਆ ਵੀ ਜਿਹੜਾ ਕੁੜੀ ਦੇ ਸਹੁਰਿਆਂ 'ਚ ਪਤਾ ਲੱਗੇ ਵੀ ਰਾਜੇ ਦੀ ਧੀ ਆ ਗਈ ਆ, ਬਈ ਵਾਕਈ ਖਾਨਦਾਨੀ ਆ ਗਏ ਆ, ਵਾਕਈ ਪੈਸਿਆਂ ਵਾਲੇ ਰੱਜੇ ਪੁੱਜੇ ਸਰਦਾਰਾਂ ਦੀ ਧੀ ਆ ਗਈ ਆ। ਕਹਿੰਦੇ ਖਾਈਏ ਮਨ ਪਾਉਂਦਾ ਪਰ ਪਾਈਏ ਜੱਗ ਪਾਉਂਦਾ।
ਸੋ ਇਸ ਕਰਕੇ ਚੀਜ਼ਾਂ ਦਵਾਂਗੇ ਟੌਪ ਦੀਆਂ ਤੇ ਦਵਾਂਗੇ ਕੌਡੀਆਂ ਦੇ ਭਾਅ।
ਦੇਖੋ ਜੀ, ਚਾਹੇ ਰੈੱਡ ਸੂਟ ਲੈ ਲਓ, ਚਾਹੇ ਮਹਿਰੂਨ ਲੈ ਲਓ, ਚਾਹੇ ਰਾਇਲ ਬਲੂ, ਲਗਜ਼ਰੀ ਸੂਟ ਆ ਗਿਆ। ਦੇਖੋ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਵੱਡੇ ਫਾਇਦੇ ਕਰ ਦੇਣੇ ਉਹਨਾਂ ਦੇ। ਭੈਣਾਂ ਨੂੰ ਜਿਹੜੀ ਚੀਜ਼ ਚਾਹੀਦੀ, ਜਿਹੜਾ ਡਿਜ਼ਾਈਨ ਚਾਹੀਦਾ, ਜਿਹੜਾ ਬੇਸ ਚਾਹੀਦਾ, ਜਿਹੜੀ ਫਿਨਿਸ਼ਿੰਗ ਚਾਹੀਦੀ ਆ, ਆ ਗਈ ਹੈ। Uncle Om ਨੇ ਸਿੰਥੈਟਿਕ ਸੂਟਾਂ ਤੇ, ਵਿਆਹ ਸ਼ਾਦੀਆਂ ਦੇ ਸੂਟਾਂ ਤੇ ਵੱਡੀ ਸੇਲ ਲਾਤੀ ਆ ਜੀ।
ਆਹ ਦੇਖੋ ਜੀ, ਹਜ਼ਾਰ ਹਜ਼ਾਰ ਰੁਪਏ ਚ, ਹਜ਼ਾਰ ਹਜ਼ਾਰ ਰੁਪਏ ਚ ਫਰੋਕ ਸੂਟ ਤੁਹਾਨੂੰ ਦੇਤੇ ਆ। ਆਹ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰ ਤੁਸੀਂ ਜਾ ਕੇ 5-5000 ਰੁਪਏ ਖਰਚਦੇ ਹੋ, ਉਹ ਕੋਈ 2200 ਰੁਪਏ ਚ, ਕੋਈ 2500 ਰੁਪਏ ਚ, ਕੋਈ 3000 ਰੁਪਏ ਚ ਇਦਾਂ ਦੇ ਬੁਲਬੁਲ ਦੇ ਬੱਚੇ ਦਵਾਂਗੇ। ਛੇਤੀ ਆ ਜਾਓ, Uncle Om, Moga Road, Baghapurana.
ਲਓ ਜੀ, ਡਰੈਸਾਂ ਦੇ ਵਿੱਚ ਵੱਡੀ ਭਾਰੀ ਸੇਲ 3-3000 ਦੇ ਵਿੱਚ ਦੇ ਦੇਣੇ ਆ। ਟੌਪ ਕਲਾਸ ਦੇ ਲਗਜ਼ਰੀ ਪੀਸ 35-3500 ਰੁਪਏ ਦੇ ਵਿੱਚ। ਮੈਂ ਕਹਿੰਦਾ ਆਜੋ, ਤੁਹਾਡੇ ਵੱਡੇ ਫਾਇਦੇ ਆ। ਚਾਹੇ ਪਾਕਿਸਤਾਨੀ ਦੇ ਸੂਟ ਲੈਣਾ, ਚਾਹੇ ਤੁਸੀਂ ਸ਼ਰਾਰਾ ਗਰਾਰਾ ਲੈਣਾ, ਚਾਹੇ ਤੁਸੀਂ ਗਾਊਨ ਲੈਣਾ ਵਾ।
ਉਹ ਨਹੀਂ ਰਿਹਾ ਮਹਿੰਗਾ, ਨਹੀਂ ਰਿਹਾ ਮਹਿੰਗਾ ਲਹਿੰਗਾ, ਹੁਣ ਨਹੀਂ ਰਿਹਾ ਮਹਿੰਗਾ। ਇਹਦੇ ਵਿੱਚ ਵੀ ਕਰ ਦੇਣੇ ਵੱਡੇ ਵੱਡੇ ਫਾਇਦੇ। ਜਿਹੜਾ ਤੁਸੀਂ 50-50 ਹਜ਼ਾਰ ਰੁਪਏ ਲਹਿੰਗਾ ਬਾਜ਼ਾਰ ਜਾਣਾ, ਅਸੀਂ ਤੁਹਾਨੂੰ 15-15 ਹਜ਼ਾਰ ਦੇਣਾ। ਜਿਹੜਾ ਤੁਸੀਂ 20-20 ਹਜ਼ਾਰ ਰੁਪਏ ਲਹਿੰਗਾ ਬਾਜ਼ਾਰ ਜਾ ਕੇ ਲੈਣਾ, ਅਸੀਂ ਤੁਹਾਨੂੰ 8-8 ਹਜ਼ਾਰ ਦੇਣਾ। ਜਿੱਦਾਂ ਦੇ ਲਹਿੰਗੇ ਕਹੋਗੇ ਉਦਾਂ ਦੇ ਦੇ ਦਿਆਂਗੇ। ਬਾਜ਼ਾਰ ਨਾਲੋਂ, ਕਿਰਾਏ ਨਾਲੋਂ ਵੀ ਸਸਤੇ ਲਹਿੰਗੇ। ਸਾਡੇ ਕੋਲ 4-5 ਹਜ਼ਾਰ ਰੁਪਏ ਤੋਂ ਲਹਿੰਗਾ ਸ਼ੁਰੂ ਹੋ ਜਾਂਦਾ, ਉਦੋਂ ਉੱਪਰਲੀ ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਜਾਓ।
ਦੇਖੋ ਜੀ, ਚਾਹੇ ਰੈੱਡ ਲੈਣਾ, ਚਾਹੇ ਮਜੰਟਾ, ਚਾਹੇ ਮਹਿਰੂਨ, ਚਾਹੇ ਰਾਇਲ ਬਲੂ, ਚਾਹੇ ਲਗਜ਼ਰੀ, ਟੌਪ ਕਲਾਸ ਦੇ ਲਹਿੰਗੇ ਆ ਗਿਆ। 5000 ਤੋਂ ਲੈ ਕੇ 3000 ਤੱਕ ਦਾ ਲਹਿੰਗਾ, ਸ਼ਰਾਰਾ, ਗਰਾਰਾ, ਪਾਕਿਸਤਾਨੀ ਸੂਟ, ਸਾਰਾ ਕੁਝ ਇੱਕ ਛੱਤ ਹੇਠਾਂ ਮਿਲ ਜਾਣਾ। ਦੇਖੋ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ।
ਆਜੋ ਆਜੋ ਆਜੋ, ਬਾਰ-ਬਾਰ ਯਾਦ ਕਰਾ ਰਹੇ ਆ ਭਾਈ, ਆਜੋ ਬਾਘਾ ਪੁਰਾਣਾ ਮਾਤੂ ਸ਼੍ਰੀ ਦਸਤਾਰ, ਜਿੱਥੇ ਬਹੁਤ ਵੱਡੇ ਫਾਇਦੇ ਸਾਡੇ ਕਰਾਂਗੇ, ਗਰੰਟੀ ਆ। Uncle Om, Moga Road, Baghapurana. ਫੱਟੇ ਚੱਕ ਦਿਆਂਗੇ, ਪੈਸੇ ਬਚਾ ਦਿਆਂਗੇ, ਫਾਇਦਾ ਕਰ ਦਿਆਂਗੇ। ਪੰਜਾਬ ਦਾ ਸਭ ਤੋਂ ਵੱਡਾ ਲਗਜ਼ਰੀ ਸਟੋਰ, ਰਾਇਲ ਸਟੋਰ, ਜਿੱਥੇ ਆ ਕੇ ਤੁਹਾਨੂੰ ਖੁਸ਼ੀ ਮਿਲਣੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।